ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਸੰਗਰੂਰ ਤੋਂ ਆ ਰਹੀ ਆ ਤੇ ਇਹ ਜਿਹੜੀ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਆ, ਸੁਣਨੀ ਬਹੁਤ ਜ਼ਰੂਰੀ ਆ ਅਤੇ ਇਹ ਖਬਰ ਨੂੰ ਤੁਸੀਂ ਆਪਣੇ ਪਰਿਵਾਰਕ ਮੈਂਬਰ ਅਤੇ ਆਪਣੇ ਜਿਹੜੇ ਰਿਸ਼ਤੇਦਾਰ ਆ ਅਤੇ ਆਪਣੇ ਜਿਹੜੇ ਫਰੈਂਡ ਸਰਕਲ ਆ ਉਹਨਾਂ ਦੇ ਨਾਲ ਵੀ ਸਾਂਝੀ ਜ਼ਰੂਰ ਕਰੋ, ਕਿਉਂਕਿ ਇਹ ਜਿਹੜੀ ਖਬਰ ਆ ਸੰਗਰੂਰ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਸੰਗਰੂਰ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਵਿੱਚ ਇੱਕ ਵੈਦ ਨੇ ਦਵਾਈ ਬਣਾਈ ਸੀਗੀ, ਜਿੱਥੇ ਕਿ ਜਿਨ੍ਹਾਂ ਦੇ ਸਿਰ ਦੇ ਵਿੱਚ ਉੱਪਰ ਜਿਹੜਾ ਗੰਜਾਪਣ ਆ, ਉਹਨੂੰ ਉਸ ਦਵਾਈ ਦੀ ਸਹਾਇਤਾ ਦੁਆਰਾ ਜਿਹੜਾ ਦੂਰ ਕੀਤਾ ਜਾ ਸਕਦਾ ਹੈ। ਤਾਂ ਜਦੋਂ ਉੱਥੋਂ ਦੇ ਲੋਕ ਉਸ ਮੰਦਿਰ ਵਿੱਚ ਪਹੁੰਚੇ ਤਾਂ ਜਦੋਂ ਉਹ ਦਵਾਈ ਨੂੰ ਹੱਥਾਂ ਦੇ ਦੁਆਰਾ ਉਹਨਾਂ ਦੇ ਸਿਰ ਦੇ ਉੱਪਰ ਮਾਲਿਸ਼ ਕੀਤੀ, ਤਾਂ ਥੋੜ੍ਹੇ ਕੁ ਮਿੰਟਾਂ ਬਾਅਦ ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਜਿਹੜਾ ਸਿਰ ਧੋ ਲਵੋ, ਪਰ ਇੱਕ ਵਿਅਕਤੀ ਦਾ ਇਹ ਬਿਆਨ ਆਇਆ ਸੀ ਵੀ ਜਦੋਂ ਮੈਂ ਇਹ ਦਵਾਈ ਵਰਤੀ ਸੀ ਤਾਂ ਉਦੋਂ ਮੈਂ ਆਪਣੇ ਮੂੰਹ 'ਤੇ ਵੀ ਜਿਹੜਾ ਪਾਣੀ ਨਹੀਂ ਪੈਣ ਦਿੱਤਾ ਸੀ, ਇਹ ਜਿਹੜਾ ਉਹ ਦਵਾਈ ਮੇਰੇ ਫੇਸ 'ਤੇ ਜਿਹੜੀ ਆ ਜਾਵੇ, ਪਰ ਫਿਰ ਵੀ ਪਤਾ ਨਹੀਂ ਕੀ ਹੋਇਆ ਅਚਾਨਕ ਕਿ ਮੇਰੀਆਂ ਅੱਖਾਂ 'ਚ ਪਾਣੀ ਡਿੱਗਣ ਲੱਗ ਗਿਆ, ਅੱਖਾਂ ਵਿੱਚ ਜਲਨ ਹੋ ਗਈ ਅਤੇ ਮੈਨੂੰ ਦਿਖਣੋਂ ਹਟ ਗਿਆ। ਅਤੇ ਤੁਰੰਤ ਹੀ ਜਿਹੜੇ ਵਿਅਕਤੀਆਂ ਨੇ ਇਹਨਾਂ ਵੈਦ ਦੀ ਸਹਾਇਤਾ ਦੁਆਰਾ ਉਹ ਦਵਾਈ ਦਾ ਯੂਜ਼ ਕੀਤੇ, ਵਰਤੋਂ ਕੀਤੀ ਸੀ, ਤਾਂ ਉਹ ਜਿਹੜੇ ਵਿਅਕਤੀ ਆ ਤੁਰੰਤ ਹੀ ਹੋਸਪਿਟਲ ਜਾ ਪੁੱਜੇ ਅਤੇ ਉਹਨਾਂ ਨੇ ਬਹੁਤ ਵੱਡੇ ਜਿਹੜੇ ਬਿਆਨ ਦਿੱਤੇ ਆ ਕਿ ਜਿਹੜੀ ਇਹ ਦਵਾਈ ਹੈ ਇੱਕ ਕਿਸੇ ਵੈਦ ਦੁਆਰਾ ਜਿਹੜੀ ਤਿਆਰ ਕੀਤੀ ਗਈ ਆ। ਅਤੇ ਮੇਰਾ ਜਿਹੜੇ ਨਾਲ ਦਾ ਦੋਸਤ ਸੀ ਉਹਨੇ ਕਿਹਾ ਵੀ ਜਿਹੜੀ ਇਹ ਦਵਾਈ ਆ ਗੰਜਾਪਣ ਦੂਰ ਦੂਰ ਕਰਨ ਵਾਲੀ ਆ ਅਤੇ ਇਹਦੇ ਨਾਲ ਵਾਲ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਆ। ਮੰਨ ਕੇ ਚੱਲਦੇ ਹਾਂ ਜੇਕਰ ਆਪਾਂ ਇੱਦਾਂ ਦੀਆਂ ਜਿਹੜੀਆਂ ਘਰੇਲੂ ਚੀਜ਼ਾਂ ਨੇ ਜੇ ਉਹ ਵਰਤਣ ਲੱਗ ਗਏ, ਉਹਦੇ ਸਾਨੂੰ ਸਾਈਡ ਇਫੈਕਟ ਜ਼ਰੂਰ ਹੁੰਦੇ ਆ। ਹੋ ਸਕਦਾ ਵੀ ਇੱਕ ਅੱਧਾ ਜਿਹੜਾ ਵਿਅਕਤੀ ਆ ਉਹਦੇ ਉੱਪਰ ਦਵਾਈ ਦਾ ਅਸਰ ਹੋ ਗਿਆ ਹੋਵੇ, ਕੋਈ ਕੁਦਰਤੀ ਤੌਰ 'ਤੇ ਉਸ ਦਵਾਈ ਦਾ ਅਸਰ ਹੋ ਗਿਆ ਹੋਵੇ, ਪਰ ਹਰ ਇੱਕ ਲਈ ਜਿਹੜੀ ਉਹ ਦਵਾਈ ਸਹੀ ਨਹੀਂ ਹੁੰਦੀ। ਤਾਂ ਇਹ ਜਿਹੜੀ ਅੱਜ ਦੀ ਬਹੁਤ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ ਸੰਗਰੂਰ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਵਿੱਚ ਜਿਹੜਾ ਕੈਂਪ ਲਗਾਇਆ ਗਿਆ ਸੀ, ਤਾਂ ਉਸ ਦੇ ਵਿੱਚ ਜਿਹੜੇ ਉੱਥੋਂ ਦੇ ਲੋਕਾਂ ਨੇ, ਵਸਨੀਕ ਜਿਹੜੇ ਲੋਕ ਆ, ਜਦੋਂ ਉਸ ਵੈਦ ਦੀ ਦਵਾਈ ਬਣਾਈ ਜਿਹੜੀ ਉਹਨਾਂ ਨੇ ਵਰਤੋਂ ਕੀਤੀ ਆ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਅੱਖਾਂ 'ਚ ਜਲਨ ਹੋਣੀ ਸ਼ੁਰੂ ਹੋ ਜਾਂਦੀ, ਅੱਖਾਂ ਲਾਲ ਹੋ ਜਾਂਦੀਆਂ ਨੇ, ਦਿਖਣੋਂ ਹਟ ਜਾਂਦਾ ਹੈ, ਤਾਂ ਪਾਣੀ ਡਿੱਗਣਾ ਜਿਹੜਾ ਅੱਖਾਂ 'ਚ ਸ਼ੁਰੂ ਹੋ ਜਾਂਦੇ। ਤਾਂ ਤੁਰੰਤ ਹੀ ਉਹ ਉੱਥੇ ਜਦੋਂ ਦੂਜੇ ਲੋਕ ਹੁੰਦੇ ਆ, ਵਿਅਕਤੀ ਹੁੰਦੇ ਆ, ਹਸਪਤਾਲ ਪੁੱਜਦੇ ਆ, ਤਾਂ ਉਹ ਲੋਕਾਂ ਕੋਲੇ ਜਾ ਕੇ ਰੌਲਾ ਪਾਉਂਦੇ ਆ ਵੀ ਸਾਨੂੰ ਬਚਾ ਲਵੋ, ਸਾਨੂੰ ਦਿਖਣੋਂ ਹਟ ਗਿਆ ਏ। ਤਾਂ ਉਸ ਤੋਂ ਬਾਅਦ ਡਾਕਟਰ ਦਾ ਵੀ ਇਹ ਬਿਆਨ ਆਇਆ ਕਿ ਜਿਹੜੇ ਵਿਅਕਤੀ ਆ ਉਹਨਾਂ ਨੇ ਕੋਈ ਜਿਹੜੀ ਆ ਗਈ ਦਵਾਈ ਲਾਈ ਸੀ, ਉਹ ਰਿਐਕਸ਼ਨ ਹੋ ਗਿਆ, ਰਿਐਕਸ਼ਨ ਹੋਣ ਦੇ ਕਾਰਨ ਅੱਖਾਂ ਲਾਲ ਹੋ ਗਈਆਂ ਨੇ, ਅੱਖਾਂ 'ਚ ਪਾਣੀ ਡਿੱਗਣ ਲੱਗ ਗਿਆ ਏ ਅਤੇ ਕਈਆਂ ਨੂੰ ਤਾਂ ਦਿਖਣੋਂ ਵੀ ਹਟ ਗਿਆ, ਧੁੰਦਲਾ ਦਿਖਣੋਂ ਲੱਗ ਗਿਆ। ਅਤੇ ਡਾਕਟਰ ਨੇ ਇਹ ਕਿਹਾ ਕਿ ਹੁਣ ਅਸੀਂ ਉਹਨਾਂ ਦੀਆਂ ਅੱਖਾਂ ਧੋ ਕੇ ਲੋੜ ਮੁਤਾਬਿਕ ਉਹਨਾਂ ਨੂੰ ਦਵਾਈ ਜਿਹੜੀ ਪਾ ਰਹੇ ਹਾਂ, ਦਵਾਈ ਦੇ ਰਹੇ ਹਾਂ, ਪਰ ਸਾਨੂੰ ਆਪਣੀਆਂ ਜਿਹੜੀਆਂ ਇੱਦਾਂ ਦੀਆਂ ਕੋਈ ਵੀ ਸੋਸ਼ਲ ਮੀਡੀਆ 'ਤੇ ਜਿਹੜੀਆਂ ਐਡਸ ਆਉਂਦੀਆਂ ਨੇ, ਕੋਈ ਵੀ ਇੱਦਾਂ ਦੀ ਕੋਈ ਵੀ ਐਡਵਰਟਾਈਜ਼ਮੈਂਟ ਜਾਂ ਮਸ਼ਹੂਰੀ ਆਉਂਦੀ ਵੀ ਇੱਦਾਂ ਦੀ ਚੀਜ਼ ਵਰਤਣ ਨਾਲ ਵਾਲ ਆ ਜਾਂਦੇ ਆ ਜਾਂ ਗੰਜਾਪਣ ਦੂਰ ਹੋ ਜਾਂਦਾ, ਪਰ ਆਪਾਂ ਨੂੰ ਉਸ ਸਮੇਂ ਆਪਣੇ ਦਿਮਾਗ ਦੀ ਵਰਤੋਂ ਕਰਨੀ ਚਾਹੀਦੀ ਆ। ਆਪਾਂ ਨੂੰ ਕਿਸੇ ਦੀ ਵੀ ਭੇਡ ਚਾਲ ਦੇ ਵਿੱਚ ਨਹੀਂ ਆਉਣਾ ਚਾਹੀਦਾ। ਅੱਜ ਕੱਲ੍ਹ ਦੇ ਲੋਕਾਂ ਦਾ ਤਾਂ ਇੰਨਾ ਬੁਰਾ ਹਾਲ ਹੋ ਗਿਆ ਕਿ ਹਰ ਇੱਕ ਭੇਡ ਚਾਲ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ ਹੈ, ਤਾਂ ਬਾਅਦ ਵਿੱਚ ਉਹਨਾਂ ਨੂੰ ਬਹੁਤ ਭਾਰੀ ਨੁਕਸਾਨ ਜਿਹੜਾ ਦੇਖਣ ਨੂੰ ਮਿਲਦਾ ਹੈ। ਤਾਂ ਇਹ ਜਿਹੜੀ ਖਬਰ ਸੰਗਰੂਰ ਤੋਂ ਆ ਰਹੀ ਆ ਕਿ ਸੰਗਰੂਰ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਵਿੱਚ ਜਿਹੜਾ ਅੱਜ 16 ਤਰੀਕ ਨੂੰ ਐਤਵਾਰ ਵਾਲੇ ਦਿਨ ਜਿਹੜਾ ਕੈਂਪ ਲਗਾਇਆ ਸੀ, ਤਾਂ ਉਹਦੇ ਵਿੱਚ ਘੱਟੋ ਘੱਟ 400 ਅਤੇ 500 ਦੇ ਨੇੜੇ ਜਿਹੜੇ ਉੱਥੋਂ ਦੇ ਲੋਕ ਉੱਥੇ ਗਏ ਸੀ ਵੀ ਆਪਣੇ ਜਿਹੜਾ ਗੰਜਾਪਨ ਦੂਰ ਕਰਨ ਦੇ ਲਈ। ਅਤੇ ਜਦੋਂ ਉਹਨਾਂ ਨੇ ਉਸ ਦਵਾਈ ਦੀ ਵਰਤੋਂ ਕੀਤੀ ਤਾਂ ਉਹ ਉਹਨਾਂ ਦੇ ਅੱਖਾਂ ਦੇ ਉੱਪਰ ਜਿਹੜਾ ਰਿਐਕਸ਼ਨ ਹੋ ਗਿਆ, ਸਾਈਡ ਇਫੈਕਟ ਹੋ ਗਿਆ, ਅੱਖਾਂ ਲਾਲ ਹੋ ਗਈਆਂ, ਅੱਖਾਂ 'ਚ ਪਾਣੀ ਡਿੱਗਣ ਲੱਗ ਗਿਆ ਅਤੇ ਕਈਆਂ ਵਿਅਕਤੀਆਂ ਨੂੰ ਤਾਂ ਦਿਖਣੋਂ ਹਟ ਗਿਆ। ਅਤੇ ਫਿਰ ਜਦੋਂ ਹਸਪਤਾਲ ਪਹੁੰਚਦੇ ਆ ਤਾਂ ਰੌਲਾ ਪਾਉਂਦੇ ਆ ਕਿ ਸਾਨੂੰ ਬਚਾ ਲਓ, ਸਾਨੂੰ ਦਿਖਣੋਂ ਹਟ ਗਿਆ, ਸਾਡੀਆਂ ਅੱਖਾਂ ਜਿਹੜੀਆਂ ਸਾਨੂੰ ਕੁਝ ਵੀ ਨਹੀਂ ਦਿਖਾਈ ਨਹੀਂ ਦੇ ਰਿਹਾ, ਅੱਖਾਂ ਜਲਨ ਕਰ ਰਹੀਆਂ ਨੇ, ਅੱਖਾਂ 'ਚ ਪਾਣੀ ਡਿੱਗ ਰਿਹਾ ਹੈ। ਤਾਂ ਫਿਰ ਉੱਥੇ ਹੋਰ ਵੀ ਸਵਾਲ ਉੱਠਦੇ ਆ ਇਸ ਗੱਲ ਦੇ ਉੱਪਰ ਕਿ ਜਿਹੜਾ ਇਹ ਕੈਂਪ ਲਗਾਇਆ ਗਿਆ ਸੀ, ਇਹ ਕਿਸੇ ਜਿਹੜਾ ਪ੍ਰਸ਼ਾਸਨ ਆ ਉਹਦੇ ਦੁਆਰਾ ਲਗਾਇਆ ਗਿਆ ਸੀ, ਕਿ ਪ੍ਰਸ਼ਾਸਨ ਨੂੰ ਉਹਦੇ ਬਾਰੇ ਪਤਾ ਸੀ ਇਸ ਕੈਂਪ ਬਾਰੇ? ਇਹਦੇ ਉੱਪਰ ਬਹੁਤ ਵੱਡੇ ਸਵਾਲ ਉੱਠਦੇ ਆ। ਅਤੇ ਲੋਕਾਂ ਨੂੰ ਵੀ ਅਸੀਂ ਹੱਥ ਜੋੜ ਕੇ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਭੇਡ ਚਾਲ ਦੇ ਵਿੱਚ ਨਾ ਆਇਆ ਕਰੋ, ਤੁਸੀਂ ਆਪਣੇ ਦਿਮਾਗ ਦੀ ਜਿਹੜੀ ਵਰਤੋਂ ਕਰ ਲਿਆ ਕਰੋ। ਹਰ ਇੱਕ ਦੀ ਗੱਲ ਦੇ ਵਿੱਚ ਆਉਣਾ ਬਹੁਤ ਹੀ ਬੁਰੀ ਗੱਲ ਹੁੰਦੀ ਆ। ਅਤੇ ਜੇਕਰ ਕੋਈ ਵਿਅਕਤੀ ਸੋਸ਼ਲ ਮੀਡੀਆ 'ਤੇ ਕੋਈ ਵੀ ਵੀਡੀਓ ਦੇਖਦਾ ਹੈ ਗੰਜਾਪਨ ਦੂਰ ਕਰਨ ਦੇ ਲਈ ਜਾਂ ਆਪਣੀ ਸਕਿਨ ਦੇ ਰਿਲੇਟਡ ਕੋਈ ਵੀ ਚੀਜ਼ਾਂ ਦੇਖਦਾ ਹੈ, ਅਤੇ ਜਦੋਂ ਉਹ ਘਰੇ ਵਰਤਦੇ ਆ, ਉਹਦੀ ਘਰੇਲੂ ਵਰਤੋਂ ਕਰਦੇ, ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਮਿਲਦੇ ਆ। ਤਾਂ ਅਸੀਂ ਸਾਰੇ ਤੁਹਾਨੂੰ ਹੱਥ ਜੋੜ ਕੇ ਇਹੀ ਅਪੀਲ ਕਰਦੇ ਹਾਂ ਕਿ ਭੇਡ ਚਾਲ ਦੇ ਵਿੱਚ ਜਾਣਾ ਬੰਦ ਕਰ ਦਿਓ, ਆਪਣੇ ਦਿਮਾਗ ਦੀ ਵਰਤੋਂ ਕਰੋ, ਕਿਉਂਕਿ ਅੱਜ ਕੱਲ੍ਹ ਜਿਵੇਂ ਇਹ ਹੁਣ ਖਬਰ ਸੰਗਰੂਰ ਤੋਂ ਆ ਰਹੀ ਆ, ਅਤੇ ਇੱਥੇ ਇਹ ਵੀ ਸਵਾਲ ਉੱਠ ਰਹੇ ਆ ਕਿ ਜਿਹੜਾ ਇਹ ਸੰਗਰੂਰ ਦੇ ਵਿੱਚ ਕਾਲੀ ਮਾਤਾ ਦਾ ਮੰਦਿਰ ਆ, ਉੱਥੇ ਇੱਕ ਵੈਦ ਨੇ ਜਿਹੜਾ ਵੀ ਉੱਥੇ ਕੈਂਪ ਲਗਾਇਆ ਸੀ ਵੀ ਗੰਜਾਪਨ ਦੂਰ ਕਰਨ ਤੋਂ ਲਈ, ਕਿ ਉਹ ਜਿਹੜਾ ਉੱਥੇ ਹੁਣ ਬਹੁਤ ਜਿਹੜੇ ਵਿਅਕਤੀ ਹੁਣ ਹਸਪਤਾਲ ਦੇ ਵਿੱਚ ਦਾਖਲ ਹੋ ਰਹੇ ਆ, ਉਹ ਜਿਹੜੀ ਦਵਾਈ ਲਾਉਂਦੇ ਆ ਉਹ ਰਿਐਕਸ਼ਨ ਹੋ ਜਾਂਦੀ ਆ, ਅੱਖਾਂ ਦੇ ਉੱਪਰ ਜਿਹੜਾ ਸਾਈਡ ਇਫੈਕਟ ਹੋ ਜਾਂਦਾ ਹੈ, ਤਾਂ ਉਹਦੇ ਉੱਪਰ ਸਵਾਲ ਉੱਠਦੇ ਆ। ਅਤੇ ਦੂਜੀ ਜਿਹੜੀ ਖਬਰ ਆ ਉਹ ਇਹ ਆ ਰਹੀ ਆ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੰਦਿਰ ਸੀਗਾ, ਠਾਕੁਰ ਦੁਆਰ ਮੰਦਿਰ ਸੀ, ਉੱਥੇ ਜਦੋਂ ਗਰਨੇਡ ਹਮਲਾ ਹੋਇਆ ਸੀ ਤਾਂ ਪੁਲਿਸ ਨੇ ਉਦੋਂ ਜਿਹੜੀ ਆ ਉਹ ਦੋ ਬਦਮਾਸ਼ ਜਦੋਂ ਆਉਂਦੇ ਆ ਅਤੇ ਇੱਕ ਝੋਲੇ ਦੇ ਵਿੱਚੋਂ ਬੰਬ ਕੱਢ ਕੇ ਜਿਹੜਾ ਦਵਾਰਕਾ ਮੰਦਿਰ ਉੱਪਰ ਸੱਟਦੇ ਆ, ਤਾਂ ਉਹਦਾ ਜਿਹੜਾ ਧਮਾਕਾ ਹੁੰਦਾ ਹੈ। ਤਾਂ ਜਦੋਂ ਪੁਲਿਸ ਨੂੰ ਪੂਰੀ ਜਾਂਚ ਮਿਲਦੀ ਆ ਤਾਂ ਉਹ ਉਹਨਾਂ ਦੋ ਬਦਮਾਸ਼ਾਂ ਦੀ ਭਾਲ ਜਿਹੜੀ ਕਰਨੀ ਸ਼ੁਰੂ ਕਰ ਦਿੰਦੀ ਆ। ਤਾਂ ਉਹਦੇ ਰਿਲੇਟਡ ਅੱਜ ਜਿਹੜੀ ਵੱਡੀ ਅਪਡੇਟ ਆ ਰਹੀ ਆ ਕਿ ਉਹਨਾਂ ਦੋ ਬਦਮਾਸ਼ਾਂ ਨੂੰ ਇੱਕ ਬਾਲ ਸਿਕੰਦਰ ਪਿੰਡ ਦੇ ਤੋਂ ਉਹਨਾਂ ਨੂੰ ਜਿਹੜਾ ਪੁਲਿਸ ਦੇ ਵਿੱਚ ਇਨਕਾਊਂਟਰ ਹੋਇਆ ਸੀ, ਤਾਂ ਉਹਦੇ ਵਿੱਚ ਦੋ ਬਦਮਾਸ਼ ਜਿਹੜੇ ਹੁੰਦੇ ਆ, ਇੱਕ ਬਦਮਾਸ਼ ਦੀ ਤਾਂ ਥਾਂ ਤੇ ਹੀ ਮੌਤ ਹੋ ਜਾਂਦੀ ਹੈ ਤੇ ਇੱਕ ਜਿਹੜਾ ਬਦਮਾਸ਼ ਹੁੰਦਾ ਹੈ ਫਰਾਰ ਹੋ ਜਾਂਦਾ ਹੈ। ਤਾਂ ਪੁਲਿਸ ਨੇ ਬਿਆਨ ਇਹ ਦਿੱਤੇ ਆ ਕਿ ਸਾਨੂੰ ਹਾਲੇ ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਵੀ ਉਹ ਉਹਨਾਂ ਨੂੰ ਕਿਸਨੇ ਭੇਜਿਆ ਸੀ, ਜਿਹੜਾ ਉਹ ਗਰਨੇਡ ਹਮਲਾ ਉਹਨੇ ਕੀਤਾ, ਗਰਨੇਡ ਹਮਲਾ ਜਿਹੜਾ ਕੀਤਾ ਸੀ ਉਹ ਕਿੱਥੋਂ ਲਿਆਂਦਾ ਸੀ। ਤਾਂ ਪੁਲਿਸ ਨੇ ਮੀਡੀਆ ਦੇ ਸਾਹਮਣੇ ਇਹ ਕਿਹਾ ਕਿ ਜਿਹੜਾ ਦੂਸਰਾ ਵਿਅਕਤੀ ਫਰਾਰ ਹੋਇਆ ਹੈ, ਅਸੀਂ ਉਸ ਨੂੰ ਜਦੋਂ ਫੜਾਂਗੇ ਤਾਂ ਸਾਰੀ ਜਦੋਂ ਕਾਰਵਾਈ ਅਸੀਂ ਕਰਾਂਗੇ, ਕੋਈ ਵੀ ਜਾਣਕਾਰੀ ਨਿਕਲ ਕੇ ਆਊਗੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਇਹ ਇੱਕ ਵੱਡੀ ਜਿਹੜੀ ਅਪਡੇਟ ਆ ਰਹੀ ਹੈ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਦਵਾਰ ਠਾਕੁਰ ਕਾ ਮੰਦਿਰ ਜਿਹੜਾ ਉਹਦੇ ਉੱਪਰ ਹਮਲਾ ਹੋਇਆ ਸੀ ਪਿਛਲੇ ਕੁਝ ਦਿਨਾਂ ਤੋਂ, ਦੋ ਅਣਪਛਾਤੇ ਵਿਅਕਤੀ ਆਉਂਦੇ ਆ ਤਾਂ ਉਹ ਆਪਣੇ ਝੋਲੇ ਦੇ ਵਿੱਚ ਕੋਈ ਚੀਜ਼ ਕੱਢ ਕੇ ਮੰਦਿਰ 'ਚ ਸੁੱਟਦੇ ਆ ਤੇ ਜਦੋਂ ਵੱਡਾ ਧਮਾਕਾ ਪੈਂਦਾ ਹੈ ਤਾਂ ਪੁਲਿਸ ਨੂੰ ਜਦੋਂ ਇਸ ਸਾਰੀ ਘਟਨਾ ਬਾਰੇ ਸੂਚਨਾ ਮਿਲਦੀ ਆ ਤਾਂ ਆਪਣੀ ਜਿਹੜੀ ਉਹ ਦੋ ਬਦਮਾਸ਼ਾਂ ਦੀ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਆ। ਤਾਂ ਅੱਜ ਉਸ ਨੂੰ ਲੈ ਕੇ ਹੀ ਵੱਡੀ ਅਪਡੇਟ ਆ ਰਹੀ ਆ ਕਿ ਜਿਹੜੇ ਉਹ ਦੋ ਬਦਮਾਸ਼ ਸੀ, ਅੱਜ ਉਹਨਾਂ ਦੇ ਵਿੱਚ ਇਨਕਾਊਂਟਰ ਹੋਇਆ, ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਇਨਕਾਊਂਟਰ ਹੋਇਆ ਏ। ਤਾਂ ਇੱਕ ਜਿਹੜਾ ਬਦਮਾਸ਼ ਆ ਉਸ ਦੀ ਤਾਂ ਥਾਂ ਤੇ ਹੀ ਮੌਤ ਹੋ ਗਈ, ਕਿਉਂਕਿ ਉਸਨੇ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਜਿਹੜੀ ਜਵਾਬੀ ਫਾਇਰਿੰਗ ਕਰ ਦਿੱਤੀ ਗਈ ਸੀ, ਤਾਂ ਆਪਣੇ ਬਚਾਅ ਕਰਨ ਦੇ ਲਈ ਪੁਲਿਸ ਨੇ ਉਹਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਹੈ ਤਾਂ ਉਸ ਬਦਮਾਸ਼ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ ਤੇ ਦੂਜਾ ਜਿਹੜਾ ਬਦਮਾਸ਼ ਹੁੰਦਾ ਉਹ ਫਰਾਰ ਹੋ ਜਾਂਦਾ ਹੈ। ਅਤੇ ਤੀਜੀ ਖਬਰ ਜਿਹੜੀ ਆ ਉਹ ਹਿਮਾਚਲ ਤੋਂ ਆ ਰਹੀ ਆ ਕਿ ਤੁਹਾਨੂੰ ਪਤਾ ਹੈ ਕਿ ਹੋਲਾ ਮਹੱਲਾ ਹੋਣ ਦੇ ਕਾਰਨ ਜਿਹੜੇ ਆਪਣੇ ਪੰਜਾਬ ਦੇ ਸਿੱਖ ਆ ਉਹ ਉੱਥੇ ਜਾਂਦੇ ਆ ਮਣੀਕਰਨ ਸਾਹਿਬ ਆਪਣਾ ਉਹ ਤਿਉਹਾਰ ਮਨਾਉਣ ਦੇ ਲਈ, ਤਾਂ ਉੱਥੇ ਜਿਹੜੇ ਹਿਮਾਚਲ ਦੇ ਵਸਨੀਕ ਆ ਉਹ ਪੰਜਾਬੀ ਸਿੱਖ ਨੌਜਵਾਨ ਦੇ ਨਾਲ ਜਿਹੜੀ ਆ ਬਦਸਲੂਕੀ ਕਰਦੇ ਆ। ਉਹਨਾਂ ਦੇ ਜਿਹੜੇ ਵਹੀਕਲਾਂ ਉੱਪਰ ਝੰਡੇ ਲੱਗੇ ਹੁੰਦੇ ਆ, ਉਹਨਾਂ ਨੂੰ ਉਤਾਰ ਕੇ ਪੈਰਾਂ ਵਿੱਚ ਰੋਲ ਕੇ ਉਹ ਝੰਡਿਆਂ ਦੀ ਬਦਸਲੂਕੀ ਕਰਦੇ ਆ। ਤੇ ਇਹਦੇ ਉੱਪਰ ਅੱਜ ਜਿਹੜੇ ਆਪਣੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਇਹ ਬਿਆਨ ਆਇਆ ਕਿ ਜਿਹੜੇ ਸਿੱਖਾਂ ਦੇ ਨਾਲ ਹਿਮਾਚਲ ਦੇ ਵਿੱਚ ਬਦਸਲੂਕੀ ਕਰ ਰਹੇ ਆ, ਇਹ ਜਿਹੜੀ ਗੱਲ ਆ ਸਹੀ ਨਹੀਂ ਆ। ਤਾਂ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ SGPC ਨੂੰ ਜਿਹੜੇ ਆਦੇਸ਼ ਦਿੱਤੇ ਆ ਵੀ ਜਿਹੜੇ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਹੈ ਜਿਹੜੀ ਸ਼ੁਰੂ ਕਰਨ, ਤੇ ਉੱਪਰ ਦੀ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਆ ਉਹਨਾਂ ਨੇ ਸਿੱਖ ਨੌਜਵਾਨਾਂ ਨੂੰ ਇਹ ਕਿਹਾ ਕਿ ਤੁਸੀਂ ਇਕੱਲੇ ਨਾ ਜਾਇਆ ਕਰੋ, ਕਾਫਲੇ ਦੇ ਵਿੱਚ ਜਾਇਆ ਕਰੋ। ਤੇ ਦੂਜੀ ਗੱਲ ਇਹ ਆ ਵੀ ਤੁਹਾਡੇ ਕੋਲੇ ਸਾਰੇ ਜਿਹੜੇ ਆ ਪੇਜ ਹੁੰਦੇ ਆ, ਜੋ ਵੀ ਉਹ ਉੱਥੋਂ ਦੇ ਵਹੀਕਲਾਂ ਦੇ ਡਾਕੂਮੈਂਟ ਵਗੈਰਾ ਹੁੰਦੇ ਆ, ਉਹ ਵੀ ਤੁਹਾਡੇ ਕੋਲੇ ਹੋਣੇ ਬਹੁਤ ਜ਼ਰੂਰੀ ਆ। ਅਤੇ ਤੀਜਾ ਸਵਾਲ ਉਹਨਾਂ ਨੇ ਇਹ ਕਿਹਾ, ਜੇਕਰ ਪੰਜਾਬ ਦੇ ਸਿੱਖ ਨੌਜਵਾਨ ਹਿਮਾਚਲ ਜਾਂਦੇ ਆ ਮਣੀਕਰਨ ਸਾਹਿਬ ਦਰਸ਼ਨ ਕਰਨ ਦੇ ਲਈ, ਤਾਂ ਜੇ ਕੋਈ ਕਾਰਵਾਈ, ਜੇ ਕੋਈ ਉਹਨਾਂ ਕੋਲੇ ਕੋਈ ਵੀ ਡਾਕੂਮੈਂਟ ਨਹੀਂ ਹੁੰਦਾ ਵਹੀਕਲ ਦੇ ਰਿਲੇਟਡ, ਪੁੱਛ ਪੜਤਾਲ ਇਕੱਲੀ ਉੱਥੋਂ ਦੀ ਜਿਹੜੀ ਪੁਲਿਸ ਆ ਉਹ ਕਰ ਸਕਦੀ ਆ, ਪਰ ਉੱਥੋਂ ਦੇ ਜਿਹੜੇ ਵਸਨੀਕ ਆ ਉਹ ਆਪਣਾ ਜਿਹੜਾ ਵੀ ਆ ਕਿਸੇ ਵੀ ਸਿੱਖ ਪੰਜਾਬੀ ਜਿਹੜਾ ਨੌਜਵਾਨ ਆ ਉਹਦੇ ਨਾਲ ਬਦਸਲੂਕੀ ਨਾ ਕਰਨ। ਅਤੇ ਇਹ ਜਿਹੜੀ ਖਬਰ ਆ ਇਹ ਹਿਮਾਚਲ ਤੋਂ ਆ ਰਹੀ ਹੈ ਕਿ ਹਿਮਾਚਲ ਦੇ ਵਿੱਚ ਜਿਹੜਾ ਹਿਮਾਚਲ ਦੇ ਵਸਨੀਕਾਂ ਨੇ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਆ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਆ, ਤਾਂ ਉਹਦੇ ਉੱਪਰ ਅੱਜ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਬਿਆਨ ਦਿੱਤੇ, ਉਹਨਾਂ ਨੇ ਪਹਿਲਾਂ ਇਹ ਕਿਹਾ ਕਿ SGPC ਨੂੰ ਆਦੇਸ਼ ਦਿੱਤਾ ਇਹਦੇ ਬਾਰੇ, ਤੇ ਦੂਜਾ ਉਹਨਾਂ ਨੇ ਇਹ ਕਿਹਾ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਆ ਉਹ ਇਕੱਲੇ ਨਾ ਜਾਣ, ਉਹ ਕਾਫਲੇ ਦੇ ਵਿੱਚ ਜਾਣ। ਤੀਜਾ ਉਹਨਾਂ ਨੇ ਇਹ ਕਿਹਾ ਵੀ ਜੇਕਰ ਉੱਥੋਂ ਪੰਜਾਬ ਦੇ ਸਿੱਖ ਨੌਜਵਾਨ ਉੱਥੇ ਜਾਂਦੇ ਵੀ ਆ ਤਾਂ ਜਿਹੜੇ ਹਿਮਾਚਲ ਦੀ ਪੁਲਿਸ ਆ ਉਹ ਜਿਹੜੀ ਕਾਰਵਾਈ ਕਰਨੀ ਸ਼ੁਰੂ ਕਰਨ, ਡਾਕੂਮੈਂਟ ਚੈੱਕ ਕਰਨ, ਤੇ ਪਰ ਜਿਹੜੇ ਉੱਥੋਂ ਦੇ ਵਸਨੀਕ ਆ ਉਹ ਪੰਜਾਬ ਦੇ ਕਿਸੇ ਵੀ ਨੌਜਵਾਨ ਦੇ ਨਾਲ ਬਦਸਲੂਕੀ ਨਾ ਕਰਨ। ਤੇ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।